ਪੁਲਿਸ ਥਾਣਾ ਮਾਹਿਲਪੁਰ ਵਿੱਚ ਅੱਜ ਵੱਖ ਵੱਖ ਜਥੇਬੰਦੀਆਂ ਦੇ ਪ੍ਰਤੀਨਿਧੀਆਂ ਵੱਲੋਂ ਕੁਲਵੰਤ ਬੁੰਨੋ ਅਤੇ ਬਲਵਿੰਦਰ ਮਰਵਾਹਾ ਦੀ ਅਗਵਾਈ ਵਿੱਚ ਪਿਛਲੇ ਦਿਨਾਂ ਫੇਸਬੁੱਕ ਤੇ ਵਾਇਰਲ ਹੋਈ ਉਸ ਵੀਡੀਓ ਦੇ ਖਿਲਾਫ ਧਰਨਾ ਦਿੱਤਾ ਗਿਆ, ਜਿਸ ਵਿੱਚ ਇੱਕ ਵਿਅਕਤੀ ਵੱਲੋਂ ਧਰਮ ਅਤੇ ਜਾਤੀ ਸੂਚਕ ਭੱਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਨੂੰ ਸ਼ਾਮੀ ਚਾਰ ਵਜੇ ਤੱਕ ਦਾ ਸਮੇਂ ਦਿੱਤਾ ਹੈ। ਜੇਕਰ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ।
ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਰਨ ਕਰਨਪ੍ਰੀਤ ਉਰਫ ਕਨੂ, ਸਨ of Inderjit Singh, ਵਾਸੀ ਸਰਦੁੱਲਾਪੁਰ, ਥਾਣਾ ਮਾਲਪੁਰ, ਤਹਿਸੀਲ ਗੜ੍ਹਸ਼ੰਕਰ ਦਾ ਜੋ ਨਿਵਾਸੀ ਆ, ਉਹ ਗੁਰੂ ਸਾਹਿਬ ਦੇ ਬਖਸ਼ੇ ਹੋਏ ਬਾਣੇ ਦਾ ਓਟ ਆਸਰਾ ਲੈ ਕੇ ਸਮਾਜ ਦੇ ਪ੍ਰਤੀ, ਐਸੀ ਸਮਾਜ ਪ੍ਰਤੀ ਧਾਰਮਿਕ ਰਵੱਈਏ, ਧਾਰਮਿਕ ਜਿਹੜੀ ਹੈਗੀ ਸਾਡੀ ਭਾਵਨਾ ਹੈਗੀ ਆ, ਜਾਂ ਹੋਰ ਹਿੰਦੂ ਸਮਾਜ ਪ੍ਰਤੀ ਜਿਹੜਾ ਵੀਡੀਓ ਆਪਣੀਆਂ ਬਣਾ ਕੇ ਗਲਤ ਸ਼ੇਅਰ ਕਰਦਾ ਹੈਗਾ ਆ। ਸੋ ਅੱਜ ਇਹ ਸਾਨੂੰ ਕੱਲ੍ਹ ਜਿਹੜੀ ਇੱਕ ਵੀਡੀਓ ਪ੍ਰਾਪਤ ਹੋਈ ਸੀ, ਜਿਸ ਵਿੱਚ ਉਹ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਜੋ ਹੈਗੀ ਉਹ 'ਤੇ ਟੀਕਾ ਟਿੱਪਣੀ ਕਰਦਾ ਔਰ ਐਸੀ ਸਮਾਜ ਨੂੰ ਗੰਦੀਆਂ ਤੇ ਅਭੱਦਰ ਗਾਲਾਂ ਕੱਢ ਰਿਹਾ, ਨਾਲ ਦੀ ਨਾਲ ਬ੍ਰਾਹਮਣ ਸਮਾਜ ਬਾਰੇ ਬੜੀ ਗੰਦੀ ਮਾਨਸਿਕਤਾ ਰੱਖ ਕੇ ਉਹਨਾਂ ਨੂੰ ਬਹੁਤ ਗੰਦੇ ਜਿਹੜਾ ਵਰਡ ਹੈਗਾ ਉਹਨਾਂ ਨੂੰ ਯੂਜ਼ ਕਰਕੇ ਉਹਨਾਂ ਨੂੰ ਗਾਲਾਂ ਕੱਢ ਰਿਹਾ ਤੇ ਸਾਰੇ ਸਮਾਜ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਇੱਦਾਂ ਦੇ ਜਿਹੜੇ ਬਹਿਰੂਪੀਏ ਆ, ਗੁਰੂ ਸਾਹਿਬ ਦੇ ਬਾਣੇ ਦਾ ਦੁਰਉਪਯੋਗ ਕਰਦੇ ਆ, ਜਿੰਨੀਆਂ ਸਤਿਕਾਰ ਕਮੇਟੀਆਂ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਹਰਮਿੰ ਹਰਜਿੰਦਰ ਧਾਮੀ ਜੀ ਨੂੰ ਔਰ ਐਸਜੀਪੀਸੀ ਦੇ ਜਿਹੜੇ ਆਪਣੇ ਜਥੇਦਾਰ ਸਾਹਿਬ ਹੈਗੇ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਨਾ, ਸਿੱਖੀ ਸਰੂਪ ਦੇ ਵਿੱਚ ਆ ਕੇ ਸਮਾਜ ਦੇ ਵਿੱਚ ਜਿਹੜਾ ਹੈਗਾ ਆ ਵੀ ਗਲਤ ਪ੍ਰਚਾਰ ਕਰਦੇ ਆ ਜਾਂ ਸਮਾਜ ਦੀਆਂ ਜਿਹੜੀਆਂ ਧਾਰਮਿਕ ਜਾਂ ਸਮਾਜਿਕ ਭਾਵਨਾਵਾਂ ਉਹਨੂੰ ਦੋ ਫਾੜ ਕਰਨ ਦਾ ਯਤਨ ਕਰਦੇ ਆ, ਤਾਂ ਇਹਨਾਂ ਨੂੰ ਨੱਥ ਪਾਈ ਜਾਵੇ। ਅੱਜ ਅਸੀਂ ਅੰਬੇਡਕਰ ਸੈਨਾ ਪੰਜਾਬ, ਭਗਵਾਨ ਬਾਲਮੀਕੀ ਧਰਮ ਰੱਖਿਆ ਸਮਿਤੀ ਪੰਜਾਬ ਔਰ ਜਿੰਨੇ ਸਾਡੇ ਸਾਥੀ ਸਤਿਕਾਰਯੋਗ ਪਿੰਡਾਂ ਤੋਂ ਆਏ ਆ, ਸਵੇਰੇ ਸਾਢੇ ਅੱਠ ਵਜੇ ਤੋਂ ਥਾਣੇ ਬੈਠੇ ਆ, ਉਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਮਾਨਯੋਗ ਐਸਐਚਓ ਸਾਹਿਬ ਨੂੰ ਅੱਜ ਅਸੀਂ ਅੰਬੇਡਕਰ ਸੈਨਾ ਪੰਜਾਬ ਦੇ ਮਾਧਿਅਮ ਦੇ ਰਾਹੀਂ ਇੱਕ ਐਪਲੀਕੇਸ਼ਨ ਇੱਥੇ ਥਾਣੇ ਦੇ ਵਿਖੇ ਮੂਵ ਕੀਤੀ ਆ ਔਰ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਹੈ। ਜੇ ਪ੍ਰਸ਼ਾਸਨ ਸਾਨੂੰ ਚਾਰ ਵਜੇ ਤੱਕ ਦੋ ਸੌ ਪਚਾਨਵੇਂ I T act ਔਰ ਐਸਸੀ ਐਸਟੀ ਐਕਟ ਤੇ ਹੋਰ ਜਿਹੜੀਆਂ ਸੰਗੀਨ ਧਾਰਾਵਾਂ ਲੱਗਦੀਆਂ ਹੈਗੀਆਂ, ਇਹਦੇ ਤੇ ਲਾ ਕੇ ਜਿਹੜੀ ਬਣਦੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਨਹੀਂ ਡੱਕਦਾ, ਤਾਂ ਕੱਲ੍ਹ ਤੋਂ ਜਿਹੜਾ ਦੁਬਾਰਾ ਆ ਉਹ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਪ੍ਰਦਰਸ਼ਨ ਕਰਕੇ ਜਿਹੜਾ ਰੋਡ ਜਾਮ ਕੀਤਾ ਜਾਏਗਾ, ਜਿਹਦੀ ਜ਼ਿੰਮੇਵਾਰੀ ਸਾਰੀ ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਬਈ ਇੰਨੀਆਂ ਗੱਲਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਆ, ਜਿਸ ਦੇ ਉਹ ਵਿਅਕਤੀ ਨੇ ਜਾਣ ਬੁੱਝ ਕੇ ਟਾਰਗੇਟ ਕੀਤਾ ਆ ਬ੍ਰਾਹਮਣ ਸਮਾਜ ਨੂੰ ਤੇ ਐਸਸੀ ਭਾਈਚਾਰੇ ਨੂੰ। ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਆ। ਇੱਕ ਆਪਸੀ ਭਾਈਚਾਰੇ ਦੇ ਵਿੱਚ ਉਸਨੇ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਾਰੇ ਜਿੰਨੇ ਵੀ ਭਰਾ ਇੱਥੇ ਖੜ੍ਹੇ ਹਾਂ, ਵੱਖ ਵੱਖ ਪਿੰਡਾਂ ਤੋਂ ਆਏ ਹਾਂ, ਕਾਫੀ ਸਮੇਂ ਤੋਂ ਥਾਣਾ ਮਾਲਪੁਰ ਦੇ ਵਿੱਚ ਬੈਠੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ ਹੈਗੀ ਹੈ। ਜੇ ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੜਕਾਂ 'ਤੇ ਜਾਵਾਂਗੇ, ਜਿਸ ਤਰ੍ਹਾਂ ਮਰਵਾਹਾ ਸਾਹਿਬ ਨੇ ਕਿਹਾ, ਗਲੀਆਂ 'ਚ ਘੁੰਮਾਂਗੇ, ਸੋਸ਼ਲ ਮੀਡੀਆ ਸਹਾਰਾ ਲਵਾਂਗੇ ਸਹਾਰਾ ਲਵਾਂਗੇ। ਤੁਸੀਂ ਸਾਡੀ ਬਹੁਤ ਮਦਦ ਕਰਦੇ ਆ, ਹੈਲਪ ਕਰਦੇ ਆ। ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਆਪਣੀ ਆਵਾਜ਼ ਕੋਨੇ-ਕੋਨੇ ਤੱਕ ਪਹੁੰਚਾਵਾਂਗੇ ਔਰ ਇਸ 'ਤੇ ਕਾਰਵਾਈ ਕਰਾਵਾਂਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਜਿਹਾ ਅਨਸਰ ਗਲਤ ਬਿਆਨਬਾਜ਼ੀ ਨਾ ਕਰੇ। ਧੰਨਵਾਦ ਸਾਰੇ।
ਅੱਜ ਸਾਡੇ ਕੋਲ ਸਵੇਰੇ ਭੁੰਨੂ ਸਾਹਿਬ ਦਾ ਮਰਵਾਹਾ ਸਾਹਿਬ ਆਏ ਆ ਦਰਖਾਸਤ ਲੈ ਕੇ। ਆਪਾਂ ਜਾ ਕੇ ਆਏ ਤਾਂ ਘਰ ਮਿਲੇ ਨਹੀਂ ਉਹ, ਤਾਂ ਉਹਨਾਂ ਨੂੰ ਟਾਈਮ ਦਿੱਤਾ ਸ਼ਾਮ ਦਾ ਚਾਰ ਵਜੇ ਦਾ, ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਕੀ ਨਾਂ ਕੀ ਸੀ ਮੁੰਡੇ ਦਾ, ਕਿਹੜਾ ਪਿੰਡ ਸੀ?
ਪਿੰਡ ਸਰਦੂਲਾਪੁਰ।
ਕੀ ਨਾਮ ਕੀ ਸੀ ਮੁੰਡੇ ਦਾ?
ਨਾ ਦੱਸੀ ਜਾ ਰਹੀ ਹੈ ਇਹ ਤੁਹਾਡੇ?
ਇਹ ਅਫਸਰਾਂ ਨੂੰ, ਐਸਐਚਓ ਸਾਨੂੰ ਪਤਾ ਹੈ ਜੋ ਵੀ ਹੈਗਾ। ਉਹਨੂੰ ਟਾਈਮ ਦਿੱਤਾ ਹੈ ਉਹ ਸ਼ਾਮ ਦਾ ਚਾਰ ਵਜੇ ਦਾ, ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਤਹਿਕੀਕਾਤ ਕੌਣ ਕਰ ਰਿਹਾ ਇਸ ਮਾਮਲੇ ਦੀ?
ਹਾਂਜੀ।
ਤਹਿਕੀਕਾਤ ਕੌਣ ਕਰ ਰਿਹਾ?
ਉਹ 'ਚ ਮੈਂ ਹੀ ਕਰ ਰਿਹਾ।
ਫਿਰ ਅਹ, ਕੋਈ ਹੈ ਆਪਣਾ, ਮਤਲਬ ਕੋਈ ਨਾਂ, ਨੰਬਰ, ਕੋਈ ਬਾਪ ਦਾ ਨਾਂ ਜਾਂ ਬੰਦੇ ਦਾ ਜਿੰਨ ਕੋਈ ਇਹ ਨਹੀਂ?
ਉਹਦੇ ਗੁਆਂਢ 'ਚ ਮਿਲੇ ਸੀ ਬੰਦੇ ਦੋ ਤਿੰਨ, ਉਹਨਾਂ ਟਾਈਮ ਦਿੱਤਾ ਸ਼ਾਮ ਦਾ ਚਾਰ- ਆਪਣੇ ਚਾਰ ਵਜੇ ਦਾ।
ਜੀ।
ਹਾਂਜੀ, ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਸ ਵੇਲੇ ਜਿਹੜਾ ਇਸ ਵੇਲੇ ਉਹ ਫਰਾਰ ਆ ਨਾ ਲੜਕਾ?
ਹਾਂਜੀ ਹਾਂਜੀ।
ਠੀਕ।